ਸਨਵਾਦ ਹਨਵਾਦੀ ਅੰਬੈਟ ਜੋ ਵਿਚਾਲੇ ਜਿਹੜੇ ਚੌਟੀ ਦੇ ਵੀ ਕੁਛ ਮੁਲਾਜ਼ਮ ਨੇ ਕਿਰਪਾ ਕਰਕੇ ਥੋੜਾ ਜਿਹਾ ਕਿਉਂਕਿ ਅੱਛੇ ਦਿਖਦਾ ਨਹੀਂ ਫਿਰ ਨਜ਼ਰ ਨਹੀਂ ਆਉਂਦਾ 72 ਨੰਬਰ ਬਾੜ ਦੇ ਜਵਾਰ ਕੈਂਪ ਦੇ ਸਤਕਾਰਯੋਗ ਬਜ਼ੁਰਗ ਤੁਸੀਂ ਵੀ ਵਿਚਾਲੇ ਮੁੰਡੇ ਖੜਿਆ ਹਾਂਜੀ ਭਾਈ ਜੀ ਥੋੜਾ ਫਿਰ ਪਿੱਛੇ ਨਜ਼ਰ ਨਹੀਂ ਆਉਂਦਾ ਜਦ 사이ਟ ਤੇ ਹੋ ਜੋ ਜਾ ਬੈਠ।stdcਾਰਜੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਭੈਣਾਂ ਛੋਟੇ ਬੱਚੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪਾਰਟੀ ਦੇ ਇਸ ਲੁਧਿਆਣਾ ਹਲਕੇ ਦੇ ਸਰਜਾ ਬੱਦਰ ਜਾਉਦੇਦਾਰ ਸਹਿਬਾਨ ਚੇਅਰਮੈਨ ਸਹਿਬਾਨ ਬਲਾਕ ਚੇਅਰਮੈਨ ਸਾਡੇ ਤੇ ਲੁਧਿਆਣੇ ਦੀ ਟੀਮ ਜਿਹੜੀ ਸਾਰੇ ਬੈਠੀ ਹੈ ਸਾਡੇ ਐਮ ਐਲ ਏ ਸਹਿਬਾਨ ਮਹਿਲ ਕਲਾਂ ਦੇ ਐਮ ਐਲ ਏ ਫਰੀਦਕੋਟ ਦੇ ਐਮ ਐਲ ਏ ਸਾਡੇ ਮੋੜ ਮੰਡੀ ਦੇ ਐਮ ਐਲ ਏ ਸਾਡੇ ਮਹਿੰਦਰ ਪਗਤ ਜੀ ਜਲੰਧਰ ਪੱਛਮੀ ਦੇ ਐਮ ਐਲ ਏ ਵੀ ਤੇ ਮੰਤਰੀ ਸਹਿਬਾਨ ਪੱਪੀ ਪ੍ਰਾਸ਼ਰ ਜੀ ਡਾਕਟਰ ਰਵਜੋਤ ਸ਼ਾਮਚਰਾਸੀ ਤੋਂ ਐਮ ਐਲ ਏ ਤੇ ਮੰਤਰੀ ਸਹਿਬਾਨ ਤਾਨਮ ਸਾਹਿਬ ਤੋਂ ਨੂੰ ਤੁਹਾਡੇ ਆਪਣੇ ਚੁਣੇ ਹੋਏ ਕਾਉਂਸਲਰ ਇਹ ਜਿੰਨੇ ਵੀ ਮੈਂ ਸ਼ਾਇਦ ਸਾਰੇ ਨਾਮ ਨਾ ਲੈ ਸਕਾਂ ਮੇਰੇ ਲਈ ਸਾਰੇ ਤੁਸੀਂ ਸਤਿਕਾਰਯੋਗੋਂ ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਮਿੰਤਾ ਇਹ ਕਹ ਸੀ ਕਿ ਅੱਜ ਛੋਟੀ ਜੀ ਇੱਕ ਮੀਟਿੰਗ ਹੈ ਤਿਵਾਰ ਕਹਿੰਦੇ ਚ ਪਰ ਇਹ ਕਿਸੇ ਪਾਸੇ ਉਹ ਵੀ ਮੀਟਿੰਗ ਨਹੀਂ ਲੱਗਦੀ ਇਹ ਤਾਂ ਬਹੁਤ ਵੱਡੀ ਤੁਸੀਂ ਰੈਲੀ ਬਣਾ ਕੇ ਰੱਖਤੀ ਅਰ ਜਿਸ ਜਿਸ ਵੱਡੀ ਤਾਦਾਦ ਦੇ ਵਿੱਚ ਵੱਡੀ ਪਾਰੀ ਗਿਣਤੀ ਚ ਮਾਵਾ ਪੈਣਾ ਆਈਆਂ ਔਰ ਕਬੀਲਦਾਰੀ ਦਾ ਟਾਈਮ ਹੈ ਰੋਟੀ ਟੁਕ ਦਾ ਟਾਈਮ ਹੈ ਇੰਨੀ ਪਾਰੀ ਗਿਣਤੀ ਚ ਤਾਂ 1 ਘੰਟਾ ਪਹਿਲਾਂ 1.5 ਘੰਟਾ ਪਹਿਲਾਂ ਹੀ ਆ ਆ ਗਿਆ ਹੋਊਗਾ ਅ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾ ਪੈਣਾ ਵੱਧ ਪਾਰੀ ਗਿਣਤੀ ਜਿੱਥੇ ਵੀ ਜਾਂਦੇ ਆ ਉਹ ਉਮੀਦ ਨਾਲ ਆਉਂਦੀਆਂ ਨੇ ਕਿਉਂਕਿ ਚੁੱਲਾ ਜਿਹੜਾ ਉਹ ਚੁੱਲਾ ਜਿਹੜਾ ਨਾ ਉਹ ਮਾਵਾ ਪੈਣਾ ਚਲਾਉਂਦੀਆਂ ਨੇ ਉਹਨਾਂ ਨੂੰ ਸਾਰਾ ਪਤਾ ਹੈ ਕਿ ਚੁੱਲੇ ਤੇ ਕੀ ਬਣ ਰਿਹਾ ਹੈ ਤੇ ਚੁੱਲੇ ਚ ਕਿਹੜੀ ਚੀਜ਼ ਘੱਟ ਰਹੀ ਹੈ ਚੁੱਲਾ ਚਲਾਉਣਾ ਕਿੰਨਾ ਔਖਾ ਹੋ ਰਿਹਾ ਜੇ ਕਿਸੇ ਨੇ ਕੋਈ ਪੁੱਛਣਾ ਹੋਵੇ ਮੰਗਾਈ ਕਿੰਨੀ ਹੋ ਗਈ ਜਾਂ ਕਿ ਉਹ ਬੰਦਿਆਂ ਨੂੰ ਨਹੀਂ ਪਤਾ ਬੰਦਿਆਂ ਦਾ ਆ ਕੇ ਕਹਿਣਾ ਕੀ ਬਣਾਇਆ ਅੱਜ ਨੂਨ ਘੱਟ ਹੈ ਮਿਰਚ ਘੱਟ ਹੈ ਨੁਕਸੀ ਘੱਟ ਨੇ ਪਰ ਉਹਨਾਂ ਨੂੰ ਪਤਾ ਨਾ ਨੂਨ ਕਿੰਨਾ ਘੱਟ ਕਿਉਂ ਹੈ ਮਿਰਚ ਕਿੰਨੀ ਕਾ ਮਸਾਲਾ ਕਿੰਨਾ ਕਾ ਘੱਟ ਕਿਉਂ ਐ ਕਿਉਂਕਿ ਉਹਨਾਂ ਨੇ ਸਾਰਾ ਬਜਟ ਦੇਖਣਾ ਹੁੰਦਾ ਜੇ ਤੁਹਾਡੇ ਬਿਨਾ ਚੁੱਲ੍ਹੇ ਨਹੀਂ ਚੱਲ ਸਕਦੇ ਤੁਹਾਡੇ ਬਿਨਾ ਮੁਲਕ ਵੀ ਨਹੀਂ ਚੱਲ ਸਕਦੇ ਇਸ ਕਰਕੇ ਆਇਆ ਕਰੋ ਰੈਲੀਆਂ 'ਚ ਆਇਆ ਕਰੋ ਉਹਨਾਂ ਦੇ ਵਿੱਚ ਆਇਆ ਏਓ ਭਾਵੇਂ ਉਹਨੂੰ ਲਾਂਬੇ ਦੇ ਆਇਆ ਏਓ ਭਾਈ ਤੁਹਾਡੇ ਪੱਟੇ ਹੋਏ ਆਂ ਹੋਰ ਕੀ ਕਰ ਸਕਦੇ ਉਹਨਾਂ ਨੇ ਤਾਂ ਕਹ ਸਾਰਾ ਕੰਮ ਖਰਾਬ ਕੀਤਾ 70 ਸਾਲ ਤੋਂ ਉਹਨਾਂ ਨੇ ਚੁੱਲਿਆਂ ਦੀ ਆਗ ਉਹਨਾਂ ਦੇ ਹੱਥ ਸੀ 70 ਸਾਲ ਤੋਂ ਉਹਨਾਂ ਨੇ ਉਹਨਾਂ ਨੇ ਆਪਣੇ ਚੁੱਲ੍ਹੇ ਉਜਾੜੇ ਆ ਉਹਨਾਂ ਨੇ ਕਿਸੇ ਨੇ ਨਸ਼ਾ ਫਲਾਤਾ ਕਿਸੇ ਨੇ ਗੁੰਡਾਗਰਦੀ ਕਰਤੀ ਤੁਸੀਂ ਆਪ ਦੱਸੋ ਮੈਨੂੰ ਵੀਡੀਓ ਮੈਂ ਤਾਂ ਨਹੀਂ ਬਣਾਈ ਉਹ ਵੀਡੀਓ ਚੱਲੀ ਜਾਂਦੀ ਹੈ ਜਿਹਦੇ ਚ ਕਾਂਗਰਸ ਦਾ ਜਿਹੜਾ ਇੱਥੋਂ ਉਮੀਦਵਾਰ ਹੈ ਆਸ਼ੂ ਉਹ ਇੱਕ ਪ੍ਰਿੰਸੀਪਲ ਮਹਿਲਾ ਪ੍ਰਿੰਸੀਪਲ ਨੂੰ ਕਿਵੇਂ ਗਾਲਾਂ ਕੱਢ ਰਿਹਾ ਹੋ ਬਲਕਿ ਤੇ ਟ੍ਰੈਫਿਕ 'ਚ ਲੇਟ ਹੋ ਗਈ ਹੋਣੀ ਉਹਦਾ ਕੀ ਕਸੂਰ ਹੈ ਜੀ ਇੱਥੇ ਨਾ ਹੀ ਤੂੰ ਇੱਥੇ ਕੀ ਕਰਨਾ ਆ ਗਈ ਕੱਲ ਤੂੰ ਇਥੋਂ ਹਣ ਤੈਨੂੰ ਤੋਹਾ ਕਰੂੰਗਾ ਉਹ ਕਮਾਲ ਐ ਐਸ ਕੰਬਸ ਤੇ ਲੀਡਰ ਬਣਿਆ ਹੋ ਕੇ ਤੁਸੀਂ ਖਾਲਾ ਕੱਢੋਗੇ ਸੋਖਿਓ ਮੰਦਾ ਆਖੀਏ ਜਿਤ ਜੰਮੇ ਰਾਜਾਨ ਗੁਰੂ ਨਾਨਕ ਸਾਹਿਬ ਨੇ ਲਿਖਿਆ ਤੇ ਅੱਜ ਕਿਵੇਂ ਕਿਹੜੇ ਮੂੰਹ ਨਾਲ ਆਉਣਗੇ ਜੀ ਵੋਟਾਂ ਮੰਗਣੇ ਹੰਕਾਰ ਦੇਖੋ ਤੁਸੀਂ ਇਹਨਾਂ ਦਾ ਹੁਣ ਆ ਵੋਟਾਂ ਜਿਹੜੀਆਂ ਨੇ ਮੈਨੂੰ ਪੱਤਰਕਾਰ ਕਹਿੰਦੇ ਮੁੱਦਾ ਕੀ ਐ ਮੈਂ ਕਹਿੰਦਾ ਮੁੱਦਾ ਇਹ ਇੱਕ ਪਾਸੇ ਪਿਆਰ ਐ ਦੂਜੇ ਪਾਸੇ ਹੰਕਾਰ ਐ ਬਸ ਅਸੀਂ ਪਿਆਰ ਨਾ ਮੋਟਾ ਮੰਗਦੇ ਉਹ ਹੰਕਾਰ ਨਾ ਮੰਗਦੇ ਆਸ਼ੂ ਇਜ਼ ਮਸਟ ਲੈ ਅੰਗਰੇਜ਼ੀ ਚ ਲਿਖਤਾ ਹੈ ਆਸ਼ੂ ਇਜ਼ ਮਸਟ ਪਿਆਸ਼ੂ ਜ਼ਰੂਰੀ ਹੈ ਐਡਾ ਕਿਹੜਾ ਉਹ ਨੈਸ਼ਨ ਮਡੇਲਾ ਜੀ ਉਹ ਪਿਓ ਜ਼ਰੂਰੀ ਹੈ ਤੇ ਹਜੇ ਗੁੰਡਾਗਰਦੀਆਂ ਕਰਨ ਵਾਲੇ ਬਦਤਮੀਜ਼ੀਆਂ ਕਰਨ ਵਾਲੇ ਮਾਵਾ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ ਬਲਕਿ ਹਜੇ ਤਾਂ ਸਾਡੀ ਮਜਬੂਰੀ ਸੀ ਪਹਿਲਾਂ ਹੁਣ ਤਾਂ ਜਮਾਨਾ ਇਹ ਰਹਿ ਗਿਆ ਜੀ ਅੱਜ ਕੱਲ ਕੋਈ ਨਹੀਂ ਕਿਸੇ ਦੀ ਚੱਲਦਾ ਹਰੇਕ ਬੰਦਾ ਆਪਣੇ ਘਰੇ ਰਾਜਾ ਹੈ ਕੋਈ ਕਿਸੇ ਦੀ ਨਹੀਂ ਚੱਲਦਾ ਤੇ ਇਸ ਕਰਕੇ ਇੱਜ਼ਤ ਮਾਨ ਦਿਓ ਸਾਰਿਆਂ ਨੂੰ ਸਤਿਕਾਰ ਦਿਓ ਅਸੀਂ ਤਾਂ ਤੁਹਾਡੇ ਨਾਲ ਬੇਨਤੀ ਕਰਨ ਆਏ ਆ ਤੁਹਾਡੇ ਕੋਲੇ ਕਈ ਵਾਰੀ ਪ੍ਰਭਾਤਮਾ ਆਪ ਹੀ ਵਿਧੀਆਂ ਬਣਾ ਦਿੰਦਾ ਹੈ ਸੰਜੋਗ ਬਣਾ ਦਿੰਦਾ ਹੈ ਜਦੋਂ ਵੋਟਾਂ ਨਾਮਿਨੇਸ਼ਨ ਭਰਦੇ ਆ ਕਾਗਜ਼ ਭਰਦੇ ਆ ਤਾਂ ਜਿਹੜੇ ਰਿਕੋਨਾਈਜ਼ਡ ਤੇ ਰਜਿਸਟਰਡ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਪਹਿਲਾਂ ਬਲੇ 3-4 3-4 ਰਜਿਸਟਰਡ ਪਾਰਟੀਆਂ ਨੇ ਕਾਂਗਰਸ ਹੈ ਕੇਪੀ ਹੈ ਆਮ ਆਦੀ ਪਾਰਟੀ ਹੈ ਇੱਕ ਅੱਧੀ ਰਜਿਸਟਰਡ ਪਾਰਟੀ ਹੋਰ ਹੋਊਗੀ ਜਿਹਦਾ ਕੋਈ ਉਮੀਦਵਾਰ ਲੜ ਰਿਆ ਹੋਊਗਾ ਪਹਿਲਾਂ ਉਹਨਾਂ ਦੇ ਨਾਵਾਂ ਨੂੰ ਦੇਖਿਆ ਜਾਂਦਾ ਊੜਿਆੜੇ ਮੁਤਾਬਕ ਕਿ ਕਿਹਦਾ ਨਾਮ ਜਿਹੜਾ ਹੈ ਉਹ ਪਹਿਲਾਂ ਆਉਂਦਾ ਤਾਂ ਉਹਦਾ ਪਾਟਣ ਦਾ ਨੰਬਰ 99 ਨੰਬਰ ਤੇ ਆ ਜਾਂਦਾ ਜਿਵੇਂ 117 ਸੀਟਾਂ ਲੜਦੇ ਆ ਜ਼ਰੂਰੀ ਨਹੀਂ ਕਿ ਆਮਾ ਦੀ ਪਾਰਟੀ ਦੀ 117 ਚ ਦੂਜੇ ਨੰਬਰ ਤੇ ਪਾਟਣ ਹੋਵੇ ਜਾਂ ਤੀਜੇ ਤੇ ਉਹ ਡਿਪੈਂਡ ਕਰਦਾ ਹੈ ਉਮੀਦਵਾਰ ਦੇ ਨਾਮ ਤੇ ਪਰ ਕੁਦਰਤ ਕਈ ਵਾਰੀ ਐਹੋ ਜੀ ਵਿਧੀ ਬਣਾ ਦਿੰਦੀ ਹੈ ਰੱਬ ਆਪ ਥੋੜੀ ਆਉਂਦਾ ਹੁੰਦਾ ਉਹਨਾਂ ਕੋਈ ਸੰਕੇਤ ਹੀ ਦਿੰਦਾ ਹੁੰਦਾ ਕੱਲ ਹੀ ਹਜੇ ਸਾਨੂੰ ਲਿਸਟ ਮਿਲ ਗਈ ਹੈ ਕਿ ਕਿਹੜੇ ਨੰਬਰ ਤੇ ਆਪਣਾ ਵਟਣਾ ਹੈ ਨੰਬਰ ਵੀ ਆਪਣਾ ਪਹਿਲੇ ਹੀ ਹੈ ਉਹ ਚ ਤੇ ਰੱਬ ਨੇ ਦੱਸਤਾ ਸੰਕੇਤ ਦੇਤਾ ਭਾਈ ਤੁਸੀਂ ਪਹਿਲੇ ਨੰਬਰ ਤੇ ਆਉਣਾ ਹੈ ਚੰਗੇ ਬੰਦੇ ਹੋ ਇਮਾਨਦਾਰ ਬੰਦੇ ਹੋ ਤੁਸੀਂ ਨੀਤ ਤੁਹਾਡੀ ਸਾਫ਼ ਹੈ ਆ ਲੋ ਪਹਿਲੇ ਨੰਬਰ ਵਾਲਾ ਵਟਣ ਆ ਗਿਆ ਬਾਕੀਆਂ ਬੱਲੇ ਆਪਾਂ ਦੇਖਣੇ ਨਹੀਂ ਜੇ ਦੂਜੇ ਬਟਨ ਦੇਖ ਲੈ ਅੱਖਾਂ ਚ ਕਾਲਾ ਮੋਤੀਆ ਚਿੱਟਾ ਮੋਤੀਆ ਵੀ ਉੱਤਰ ਸਕਦਾ ਐਡੇ ਇਹ ਭ੍ਰਿਸ਼ਟਚਾਰੀ ਨੇ ਅੰਕਾਰੀ ਨੇ ਤੋਂ ਪਹਿਲਾ ਨੰਬਰ ਬਟਨ ਦਬ ਕੇ ਆਪ ਦਾ ਕਰੇ ਮੁੜਿਆ ਬਸ ਥੋੜਾ ਕੰਮ ਜੇ 7 ਵਜੇ ਬੋਟਾ ਪੈਣ ਲੱਗ ਜਾਣਗੀਆਂ ਆਦਾ ਸਾਢੇ 10 ਵਜੇ ਤੱਕ ਨਵੇੜ ਕੇ ਕੰਮ ਖਤਮ ਆ ਕੇ ਘਰੇ ਆ ਜਾਓ ਠੰਡੇ ਠੰਡੇ ਥੋੜਾ ਕੰਮ 19 ਤਰੀਕ ਨੂੰ ਖਤਮ ਸਾਡਾ ਸ਼ੁਰੂ ਆ ਬੈਠੇ ਨੇ ਮਹਿੰਦਰਪਖ ਜੀ ਬੈਠੇ ਨੇ ਇਲੈਕਸ਼ਨ ਲੜ ਰਹੇ ਸੀ ਜਲੰਧਰ ਤੋਂ ਮੈਂ ਕਿਹਾ ਸੀ ਜਲੰਧਰ ਵਾਲਿਆਂ ਨੂੰ ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਨਾ ਕਰ ਸਕਦਾ ਹਾਂ ਜਿਹੜੀ ਮੈਂ ਕਹਿ ਤੀ ਫਿਰ ਮੈਂ ਕਰਦਾ ਮੈਂ ਕਿਹਾ ਸੀ ਕਾਗਜ਼ ਤੇ ਉੱਤੇ ਮੰਗਾ ਜਿਹੜੀਆਂ ਨੇ ਉਹ ਮਹਿੰਦਰਪਖ ਤ ਲਿਖੂਗਾ ਤਸਕਤ ਮੈਂ ਕਰੂੰਗਾ ਇਹੀ ਗੱਲ ਮੈਂ ਅੱਜ ਤੁਹਾਨੂੰ ਕਹਿਣਾ ਸੰਜੀਵ अरोड़ा ਤੁਹਾਡੀਆਂ ਮੰਗਾ ਲਿਖ ਕੇ ਲਿਓਗਾ ਸਕਤ ਮੇਰੇ ਹੋਣਗੇ ਆ ਇੱਥੇ ਖੜਿਆ 75 ਸਾਲ ਹੋ ਗਏ ਜੀ ਇਹਨਾਂ ਨੂੰ ਰਾਜ ਕਰਦਿਆਂ ਨੂੰ ਦੁਨੀਆਂ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ 70 ਵਜੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਜੀ ਮੰਗਾਂ ਉੱਥੇ ਖੜੀਆਂ ਪਿੰਡਾਂ 'ਚ ਪਾਜੋ ਤੋਬਾ ਪੈਰਾਂ 'ਚ ਆਜੋ ਸੀਵਰੇ ਦਾ ਟੱਕਣ ਇੱਥੇ ਲਈ ਫਿਰਦੇ ਆਪਾਂ ਨੂੰ ਕੁਝ ਨਹੀਂ ਆਪਾਂ ਨੂੰ ਪਤਾ ਲੱਗਣ ਦਾ ਵੀ ਜਵਾਕਾਂ ਨੂੰ ਵੀ ਪੜਾ ਲਿਏ ਕੋਈ ਵਧੀਆ ਸਕੂਲ ਬਣਾ ਲਿਏ ਕਾਲਜ ਬਣਾ ਲਿਏ ਯੂਪੀਐਸਸੀ ਦੇ ਸੈਂਟਰ ਖੋਲ ਕੇ ਅਫਸਰ ਬਣਾ ਲਿਏ ਆਪਦੇ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹ ਲਏ ਡਿਗਰੀਆਂ ਕਰ ਲੀਆਂ ਨੌਕਰੀਆਂ ਦੇ ਦਈਏ ਉਹਨਾਂ ਨੂੰ ਕੋਈ ਇੰਡਸਟਰੀ ਵਾਲੇ ਆ ਜਾਣ ਤਵੇਰੀ ਕੰਮ ਤੇ ਜਾਈਏ ਸ਼ਾਮ ਨੂੰ ਕੋਰੋਂ ਵਾਪਸ ਆਈਏ ਕੋਈ ਸੈਲਫ ਹੈਲਪ ਗਰੁੱਪ ਬਣ ਜਨ ਲੇਡੀਜ਼ ਦੇ ਆਉਂਦਿਆਂ ਨੂੰ ਜਿਹੜੀ ਸਾਡੀ ਮਾਂ ਭੈਣ ਵੀ ਜਿਹੜੀ ਆ ਉਹ 4-5000 ਰੁਪਏ ਇੱਕ ਦਿਨ ਦਾ ਕਮਾਈ ਬੈਠੀ ਹੋਵੇ ਕਿਉਂਕਿ ਗੁਣ ਬਹੁਤ ਆ ਸਾਡੇ ਕੋਲੇ ਅਸੀਂ ਦਰੀਆਂ ਵੀ ਬੁਣ ਲੈਣੀਆਂ ਅਸੀਂ ਫੁਲਕਾਰੀਆ ਬਣਾ ਲੈਣੀਆਂ ਅਸੀਂ ਲਹਿੰਗੇ ਬੁਣ ਲੈਣੀਆਂ ਅਸੀਂ ਪੱਕੀ ਕਹਾਣੀ ਦਾ ਤੇਲ ਜੇ ਉਹ ਸਭ ਕੁਝ ਕਰ ਸਕਦੇ ਹਾਂ ਐਡੇ ਮਿਹਨਤੀ ਕੌਮ ਹੈ ਸਾਡੀ ਇਸ ਕਰਕੇ ਆਡਾ ਸੋਚ ਸਾਡੀ ਸੋਚ ਇਹ ਹੈ ਹਰੇਕ ਘਰ ਦਾ ਚੁੱਲ੍ਹਾ ਜਿਹੜਾ ਉਹ ਪਰਿਵਾਰ ਆਪ ਦੇ ਪਲ ਬੂਤੇ ਤੇ ਚਲਾਵੇ ਉਹਨੂੰ ਕਿਸੇ ਮੂਰੇ ਹੱਥ ਅੱਡਣੇ ਨਾ ਪੈਣ ਜੇ ਹੱਥ ਐ ਨਹੀਂ ਹੋਣੇ ਚਾਹੀਦੇ ਪੰਜਾਬੀਆਂ ਦੇ ਕਦੇ ਹੁੰਦੇ ਵੀ ਨਹੀਂ ਐ ਪੰਜਾਬੀਆਂ ਦੇ ਹੱਥ ਐ ਹੋਣੇ ਚਾਹੀਦੇ ਆ ਕੁਛ ਦਾਨ ਕਰਨ ਵਾਸਤੇ ਹੋਣਾ ਚਾਹੀਦੇ ਇਹਨਾਂ ਨੇ ਭਿਖਾਰੀ ਬਣਾ ਕੇ ਰੱਖਤਾ ਸਾਨੂੰ ਕਿਉਂਕਿ ਸਾਰਾ ਕੁਝ ਆਪ ਦੇ ਡੱਬਰ ਵਾਸਤੇ ਹੀ सारा कुछ आपके टबर वास्ते ही मेरा पुत मेरा भतीजा मेरा साड़ा मेरा चीजा बदकम खत्म बस कोई ने खड़े जी आम आम घर दिया बुत खाओ धक्के खाओ जाओ जिथे मर्जी जाओ करके अक के राजनीति चाहिए असम असी आम मैं कलाकार बहुत मशहूर मैं लेना सी ना कम जी ਮੰਤਾ ਪੈਸੇ ਮਿਲਦੇ ਸੀ ਬੋਲਣ ਦੇ ਹੁਣ ਇੱਥੇ ਬੋਲ ਕੇ ਪੈਸੇ ਦੇ ਕੇ ਜਾਉਂ ਬੜਾ ਉਲਟਾ ਕੰਮ ਮਾੜਾ ਪੈ ਗਿਆ ਜੀ ਹੁਣ ਬੋਲਣ ਤੇ ਦੇਣੇ ਪੈਂਦੇ ਆ ਪਹਿਲਾਂ ਬੋਲਣ ਤੇ ਮਿਲਦੇ ਸੀ ਟਿਕਟਾਂ ਲੈ ਕੇ ਮੈਨੂੰ ਦੇਖਣ ਆਉਂਦੇ ਸੀ ਤੁਸੀਂ 500 ਰੁਪਏ ਦੀ ਟਿਕਟਾ ਪਵੰਤ ਮਾਨ ਦਾ ਸ਼ੋਅ ਹੈ ਪੰਜਾਬੀ ਭਵਨ ਚ ਫਲਾਣੇ ਤਿੰਕਾ ਆਕ ਕੇ ਆਇਆ ਟੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਐ ਸਾਰੇ ਆ ਜਿਹੜੇ ਵਿਰੋਧੀ ਕਾਂਗਰਸ ਵਾਲੇ ਬੀਜੇਪੀ ਵਾਲੇ ਟੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਸਭ ਤੋਂ ਪਹਿਲਾਂ ਕੁਝ ਨਹੀਂ ਦੇਖਦੇ ਭਵੰਤਮ ਨੂੰ ਗਾਲਾਂ ਕੱਢੋ ਪਹਿਲਾਂ ਤਾਂ ਮੈਂ ਕੀ ਬਗੜਤਾ ਜੀ ਕੋਈ ਨੁਕਸਾਨ ਕੀਤਾ ਪੰਜਾਬ ਦਾ ਕੋਈ ਕਾਫੜਾ ਕੀਤਾ ਜੀ ਕੋਈ ਰੇਤੇ ਵਾਲੀ ਹਿੱਸਾ ਕੋਈ ਬੱਸਾਂ 'ਚ ਹਿੱਸਾ ਪਾ ਲਿਆ ਕੋਈ ਠੇਕਿਆਂ 'ਚ ਹਿੱਸਾ ਕੋਈ ਢਾਬਿਆਂ 'ਚ ਹਿੱਸਾ ਹਿੱਸਾ ਤਾਂ ਹੈਗਾ ਪਰ ਪੰਜਾਬੀਆਂ ਦੇ 3 ਕਰੋੜ ਪੰਜਾਬੀਆਂ ਦੇ ਦੁੱਖ ਸੁੱਖਾਂ ਚ ਹਿੱਸਾ ਹਰੇਕ ਸਾਲ ਮੇਰੇ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਮੈਂ ਤਾਂ ਦੱਸਦਾ ਜਦੋਂ ਆਪਾਂ ਕਾਗਜ਼ ਭਰਦੇ ਆ ਨਾਲ ਇੱਕ ਐਫੀ ਡੈਕਟ ਦੇਣਾ ਪੈਂਦਾ ਵੀ ਤੁਹਾਡੇ ਕੋਲੇ ਕੀ ਕੀ ਹੈ ਤੁਹਾਡੇ ਕੋਲੇ ਕੀ ਕੀ ਹੈ ਸੋਫੇ ਵੀ ਲਿਖਣੇ ਪੈਂਦੇ ਆ ਗੱਡੀਆਂ ਦੀ ਕੀਮਤ ਤੁਹਾਡੀ ਘਰ ਵਾਲੀ ਦੇ ਨਾਂ ਤੇ ਕੀ ਚੀਜ਼ ਹੈ ਕਿੰਨੇ ਗਹਿਣੇ ਨੇ ਕੀ ਸਾਰਾ ਲਿਖਣਾ ਪੈਂਦਾ ਜਨਾਬ 2012 ਚ ਪਹਿਲੀ ਵਾਰ ਇਲੈਕਸ਼ਨ ਲੜਿਆ ਸੀ ਲਹਿਰੇਗਾ ਅੱਗੇ ਤੋਂ ਆਰ ਗਿਆ ਸੀ ਉਹ ਤੋਂ ਮਨਪ੍ਰੀਤ ਬਾਦਲ ਹੋਰੋਂ ਨੇ ਪਾਰਟੀ ਬਣਾਈ ਸੀ ਉਹ ਤੋਂ ਆਇਸ ਜਿੰਨਾ ਮੈਂ ਕਲਾਕਾਰੀ ਤੋਂ ਆਪਣੀ ਮਿਹਨਤ ਨਾਲ ਕਮਾਇਆ ਸੀ ਮੈਂ ਲਿਖਦਾ ਵੀ ਇੰਨਾ ਹੈ ਜੀ 2014 ਤੱਕ ਆਮ ਆਦਮੀ ਪਾਰਟੀ ਆ ਗਈ ਉਹਨਾਂ ਨੇ ਮੈਨੂੰ ਸਮਰੂਹ ਤੋਂ ਟਿਕਟ ਦਿੱਤੀ ਮਨਪੀਤ ਬਾਦ ਕਾਂਗਰਸ ਚਲਾ ਗਿਆ ਜੀ ਮੈਂ ਕਿਹਾ ਮੈਂ ਨਹੀਂ ਜਾਣਾ ਕਾਂਗਰਸ 12 ਨਾਲੋਂ ਜਦੋਂ 14 ਵਾਲੇ ਕਾਗਜ਼ ਪਰੇ 12 ਨਾਲੋਂ ਪ੍ਰਾਪਰਟੀ ਕੱਟ ਗਈ ਕਿਉਂਕਿ ਟੋਸ਼ੂ ਕਰਨੇ ਬੰਦ ਕਰਤੇ ਅਕਾਲੀਆਂ ਦਾ ਰਾਜ ਸੀ ਇਹਨਾਂ ਨੇ ਮੇਰੇ ਟੀਵੀ ਸੀਰੀਅਲ ਸੁਲੇ ਵੀ ਬੰਦ ਕਰਤੇ ਕਿਉਂਕਿ ਇੰਹੀ ਕਰਦੇ ਆ ਇਹ ਇਹ ਕਹਿੰਦੇ ਜਿਹੜੇ ਦੂਜੀ ਪਾਰਟੀ ਚ ਨਾ ਉਹਨੂੰ ਪਹਿਲਾਂ ਆਰਥਿਕ ਮਾਰ ਮਾਰੋ ਇਹ ਟੈਲਰ ਬੰਦ ਕਰ ਦਿਓ ਜਿਮੀਨੀ ਬੱਸ ਚੱਲਦੀ ਐ ਮਿਨੀ ਬੱਸ ਬੰਦ ਕਰ ਦਿਓ ਉਹ ਹਵੇਲੀ ਵਾਲਿਆਂ ਨੇ ਵਿਚਾਰਿਆਂ ਨੇ ਤਰੰਦਰ ਜਿਹੜੀ ਹਵੇਲੀ ਹੈ ਹਵੇਲੀ ਦਿੱਤੀ ਨਹੀਂ ਉਹਦੇ ਉੱਤੋਂ ਦੀ ਉਹ ਕੜਤਾ ਓਵਰ ਬ੍ਰਿਜ ਉੱਥੇ ਕੋਈ ਲੋੜ ਨਹੀਂ ਸੀ ਓਵਰ ਬ੍ਰਿਜ ਦੀ ਕਹਿੰਦੇ ਇਹਦੇ ਗਾਹ ਘਟਾਓ ਐਂ ਕਰਦੇ ਆ ਮੇਰੇ ਵੀ ਜਗਨੂ ਜਗਨੂ ਸਾਰੇ ਬੰਦ ਕਰਤੇ ਸੀ ਨਾ ਜਗਨੂ ਤਾਂ ਹੁਣ ਹਾਜ਼ਰ ਹੈ ਹੁਣ ਤਾਂ ਸਭ ਤੋਂ ਵੱਡਾ ਦੁੱਖ ਇਹਨੂੰ ਇਹੀ ਹੁੰਦਾ ਵੀ ਇਹ ਕਿਉਂ ਹਾਜ਼ਰ ਹੈ 14 ਚ ਜਿੱਤ ਗਿਆ ਐਮਪੀ ਬਣ ਗਿਆ ਇੱਕ ਵਾਰੀ ਕੋਈ ਐਮਪੀ ਬਣ ਜੇ ਕਈ ਪੀੜ੍ਹੀਆਂ ਨੂੰ ਘਮਾਉਣ ਦੀ ਲੋੜ ਨਹੀਂ ਪੈਂਦੀ 17 'ਚ ਮੇਰੀ ਫੇਰ ਡਿਊਟੀ ਲਾਤੀ ਜਲਾਲਾਬਾਦ ਤੋਂ ਸੁਖਵੀਰ ਬਾਦਲ ਦੇ ਵਿਰੁੱਧ ਇਲੈਕਸ਼ਨ ਲੜਨ ਦੀ ਵਿਧਾਨ ਸਭਾ ਦਾ ਜੋ 17 'ਚ ਕਾਗਜ਼ਪਰੇ 14 ਨਾਲੋਂ ਘਟ ਗਈ ਜੀ ਓਏ ਉੱਥੇ ਤਾਂ ਗੱਲ ਦੱਸ ਨਹੀਂ ਸਕਦੇ ਤੁਸੀਂ ਜੇ ਗੱਲ ਦੱਸਤਾ ਕਾਗਜ਼ ਕੈਨਸਲ ਹੋ ਜਾਣਗੇ ਤੁਹਾਡੇ ਚਲੋ 19 'ਚ ਫੇਰ ਲੜੇ ਸੰਗਰੂਰ ਤੋਂ 19 ਜਦੋਂ ਕਾਗਜ਼ 'ਤੇ 17 ਨਾਲੋਂ ਘਟ ਗਈ ਜਿੱਤ ਗਏ ਫੇਰ ਐਮਪੀ ਬਣ ਗਏ ਫੇਰ ਬੋਲ ਗਏ ਜਾ ਕੇ ਲੋਕਾਂ ਦੇ ਹੱਕ 'ਚ 22 'ਚ ਲਕਸ਼ਣਾ ਫੇਰ ਆ ਗਈਆਂ ਜਦੋਂ 22 'ਚ ਕਾਗਜ਼ 'ਤੇ 19 ਨਾਲੋਂ ਘਟ ਗਈ ਉਹ ਮੈਨੂੰ ਮੇਰਾ ਸੀਏ ਕਹਿੰਦਾ ਯਾਰ ਪਹਿਲਾ ਬੰਦਾ ਜਿਹਦੀ ਕਟੀ ਜਾਂਦੀ ਹੈ ਮਤਲਬ ਵੀ ਆਮ ਤੌਰ 'ਤੇ ਇੱਕ ਵਾਰੀ ਮੈਂ ਦੋ ਵਾਰੀ ਐਮਪੀ ਹੋ ਗਿਆ ਹੁਣ ਮੁੱਖ ਮੰਤਰੀ ਬਣ ਗਏ 3 ਸਾਲ ਸਵਾ 3 ਸਾਲ ਤੋਂ ਹੁਣ ਜੇ ਕਿਤੇ ਕਾਗਜ਼ ਕਰਨੇ ਪੜਨੇ ਪਏ ਤਾਂ ਬਾਈ ਇਹਨਾਂ ਨੂੰ ਘਟ ਗਈ ਮੈਂ ਕਿਹਾ ਵੀ ਤੈਨੂੰ ਲੱਗਦਾ ਵੀ ਕੱਟ ਗਈ ਕਾਇਦਤ ਐਸੈਟਸ ਪ੍ਰਾਪਰਟੀ ਪਰ ਮੈਂ ਕਿਹਾ ਤੂੰ ਮੇਰੇ ਨਾਲ ਕਰੇ ਜਾ ਕੇ ਦੇਖੀ ਪ੍ਰੋਗਰਾਮਾਂ ਤੇ ਜਿਹੜੀ ਆ ਪ੍ਰਾਪਰਟੀ ਹੈ ਇਹ ਨਹੀਂ ਹੈਗੀ ਕਿਸੇ ਕੋਲੇ ਫਿਰ ਔਰ ਇਹਦੀ ਕੋਈ ਕੀਮਤ ਵੀ ਹੈ ਨਹੀਂ ਇਹਦੀ ਕੀਮਤ ਵੀ ਹੈ ਨਹੀਂ ਕੋਈ ਇਦੀ ਕੋਈ ਕੀਮਤ ਨਹੀਂ ਕੀ ਪਾ ਲੋਂਗੇ ਕੀਮਤ ਜੀ ਕਿੰਨੇ ਵਜ ਗਏ ਜੀ ਪੌਣੇ 8 ਵਜੇ ਕਿਸੇ ਲੀਡਰ ਨੂੰ ਸੁਣਨ ਬਾਅਦ ਤੇ ਆ ਜਾਣਗੇ ਇੱਥੇ ਬੰਦੇ ਸੁਖਬੀਰ ਬਾਦਰ ਉਹਨੂੰ ਦਿਨੇ ਨਹੀਂ ਆਉਂਦੇ ਜੀ ਰਾਤ ਨੂੰ ਆਪ ਨਹੀਂ ਆਉਂਦੇ ਵੀ ਛੇਤਰ-ਛੁਤਰ ਨਾ ਪੈ ਜਾਣ ਕੀਦੇ ਕਦੇ ਇੱਧਰ ਲੀ ਬਾਹ ਟੁੱਟ ਗਈ ਕਦੇ ਇੱਧਰ ਲੀ ਟੁੱਟ ਗਈ ਪਤਾ ਹੀ ਨਹੀਂ ਲੱਗਦਾ ਉਹਨਾਂ ਦਾ ਆਹ ਪ੍ਰਾਪਰਟੀ ਜਿਹੜੀ ਹੈ ਸਭ ਤੋਂ ਵੱਡੀ ਹੈ ਜੀ ਇਹਦਾ ਕੋਈ ਮੁੱਲ ਨਹੀਂ ਕਿਸੇ ਕ੍ਰਾਂਤੀ 'ਚ ਕੋਈ ਮੁੱਲ ਨਹੀਂ ਹਾਂਜੀ ਉਹ ਕਿੱਕਲੀਆਂ ਦੇ ਮਾਂਜੇ ਹੋਏ ਨੇ ਉਹ ਕੋਈ ਨਹੀਂ ਕੋਈ ਤਾਂ ਵੀਰੋ ਇਹ ਕੀ ਹੈ ਕਮਾਈਆਂ ਜਿਹੜੀਆਂ ਨੇ ਉਹ ਪ੍ਰਾਪਰਟੀਆਂ ਚ ਪਲਾਟਾਂ ਚ ਟਰੂ ਰੂਮਾਂ ਚ ਪੱਸਾਂ ਨਾਲ ਜਾਂ ਧਾਬਿਆਂ ਚ ਹਿੱਸਾ ਪਾਉਣ ਨਾਲ ਨਹੀਂ ਬਣਦੀਆਂ ਕਮਾਈਆਂ ਬੈਂਕਾਂ ਚ ਖਾਤੇ ਖਲੋਣ ਨਾਲ ਨਹੀਂ ਬਣਦੀਆਂ ਕਮਾਈਆਂ ਦਿਲਾਂ ਚ ਖਾਤੇ ਖਲੋਣ ਨਾਲ ਬਣਦੀਆਂ ਤੋ ਵੀਰੋ ਤੁਹਾਡਾ ਬਹੁਤ ਧੰਨਵਾਦ ਹੈ ਕਿ ਤੁਸੀਂ ਇੰਨੀ ਭਾਰੀ ਗਿਣਤੀ ਚ ਨੇਰੇ ਸਵੇਰੇ ਛੋਟ ਥੋੜੇ ਜਿਹਾ ਘੰਟੇ ਦੇ ਸੱਦੇ ਤੇ ਵੀ ਸੱਜ ਲਈ ਤਾਂ ਵੀ ਆ ਜੰਨੇ ਹੋ ਯਕੀਨ ਕਰਦੇ ਹੋ ਨਾ ਕਿ ਆ ਉਹ ਯਾਰ ਕੁਝ ਕਹਿ ਕੇ ਜਾਊਗਾ ਜੋ ਕਹਿ ਕੇ ਜਾਊਗਾ ਕਰੂਗਾ ਔਰ ਅਪਣ ਫਿਰ ਨਹੀਂ ਤਾਂ ਮੈਂ ਉੱਧਰ ਕਮਾਈ ਜਾਂਦਾ ਸੀ ਪੈਸੇ ਦੀ ਕੋਈ ਕਮੀ ਸੀ ਨਾ ਟੀਵੀ ਤੇ ਆਉਣ ਦਾ ਚਾਹ ਹੈ ਨਾ ਕੋਈ ਅਖਬਾਰ ਚ ਫੋਟੋ ਛਪਾਉਣ ਦਾ ਚਾਹ ਹੈ ਕਿ ਕੋਈ ਚਾਹ ਹੈ ਯਾਰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲੀਏ ਪੰਜਾਬ ਗਿੱਦਿਆਂ ਪੰਗੜਿਆਂ ਆਲਾ ਕਬੱਡੀਆਂ ਆਲਾ ਇੰਜਾਂ ਆਲਾ ਨੱਚਦਾ ਹੱਸਦਾ ਖੇਡਦਾ ਪੰਜਾਬ ਦਵਾਰੇ ਪੰਜਾਬ ਬਣ ਜੇ ਇਹਨਾਂ ਨੇ ਨਸ਼ੇ ਵੰਡ ਵੰਡ ਕੇ ਇਹਨਾਂ ਨੇ ਘਰ ਘਰ ਨਸ਼ੇ ਭੇਜ ਭੇਜ ਕੇ ਪੰਜਾਬ ਨੂੰ ਸੱੱਥਰ ਬਿਸ਼ਾ ਕੇ ਰੱਖ ਤੇ ਘਰਾਂ ਚ ਤੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਚੇੜਿਆ ਹੋਇਆ ਹੈ ਯੁੱਧ ਨਸ਼ਿਆਂ ਵਿਰੁੱਧ ਚੇੜਿਆ ਹੋਇਆ ਤੁਸੀਂ ਸਾਥ ਵੀ ਦੇ ਰਹੇ ਹੋ ਇਹ ਖਤਮ ਕਰਕੇ ਰੱਖਣਾ ਇਹ ਕਲੰਕ ਜਿਹੜਾ ਲੱਗਿਆ ਹੋਇਆ ਨਾ ਇਹ ਮਿਟਾ ਦੇਣਾ ਪੰਜਾਬ ਦੇ ਮੱਥੇ ਤੇ ਉਹ ਵੀਰੋ ਲੁਧਿਆਣਿਆਂ ਵਾਲਾ ਕੋ ਜਦੋਂ ਵੀ ਸਾਥ ਮੰਗਿਆ ਉਹਨੇ ਦੁਗਣਾ ਤਿੱਗਣਾ ਦਿੱਤਾ ਲੁਧਿਆਣਿਆਂ ਵਾਲਾ ਕੋਲੇ ਜਦੋਂ ਵੀ ਆਇਆ ਉਮੀਦ ਤੋਂ ਵੱਧ ਪਿਆਰ ਦਿੱਤਾ ਮੇਰੀ ਕਰਮ ਭੂਮੀ ਹੈ ਮੈਂ 1992 ਚ ਪਹਿਲੀ ਵਾਰ ਲੁਧਿਆਣਾ ਆਇਆ ਸੀ 1992 ਚ ਕਲਾਕਾਰ ਬਣਨ ਆਇਆ ਸੀ ਬਣ ਵੀ ਗਿਆ ਸੀ 1992 ਚ ਮੈਂ ਦਰਸ਼ਕ ਲੋਨੀ ਚ ਰਹਿੰਦਾ ਸੀ ਉਹ ਅਗਰਨਗਰ ਦੇ ਸਾਹਮਣੇ ਹੀ ਪੰਜ ਸਾਲ ਮੈਂ ਸਰਚ ਰਿਹਾ ਮੱਕਲੀਕਲੀ ਗਲੀ ਜਾਣਦਾ ਇਥੋਂ ਦੀ ਕਰਮਭੂਮੀ ਐ ਮੇਰੀ ਹੈ ਬਹੁਤ ਸਾਰੇ ਲੋਕਾਂ ਦੀ ਕਰਮਭੂਮੀ ਹੈ ਬੜੇ ਲੋਕ ਆਉਂਦੇ ਆ ਲੁਧਿਆਣੇ ਚ ਆ ਕੇ ਕੋਈ ਭੁੱਖਾ ਨਹੀਂ ਮਰਦਾ ਲੁਧਿਆਣੇ ਚ ਆ ਕੇ ਲੋਕਾਂ ਨੂੰ ਰੋਟੀ ਮਿਲਦੀ ਹੈ ਪਰ ਲੁਧਿਆਣੇ ਦੀ ਰਾਜਨੀਤੀ ਦੇਖ ਲਿਏ ਇਹ ਹਜੇ ਬੰਦੇ ਆਏ ਆ ਮੂਰੇ ਜਿਨ੍ਹਾਂ ਨੂੰ ਲੁੱਟਣ ਵਾਲੇ ਪਾਸਿਓ ਕੋਈ ਖੜਾ ਕੋਈ ਮਤਲਬ ਕਸਰ ਛੱਡੀ ਨਹੀਂ ਹੁਣ ਕਿਤੇ ਜਾ ਕੇ ਥੋੜਾ ਸੁਧਾਰ ਹੋਇਆ ਤੁਸੀਂ ਵੋਟਾਂ ਪਾਓ ਜਿਹੜਾ ਦੇਖੋ ਤੁਹਾਨੂੰ ਪੈਸੇ ਵੀ ਦੇਣ ਆਉਣਗੇ ਸਾਡੇ ਕੋਲ ਤਾਂ ਹੈ ਨਹੀਂ ਤੁਹਾਨੂੰ ਪੈਸੇ ਦੇ ਇਹਨਾਂ ਕੋਲ ਤਾਂ ਹੈਗੇ ਨੇ ਲੁੱਟੇ ਹੋਏ ਨੇ ਥੋੜੇ ਤਾਂ ਲੁੱਟੇ ਹੋਏ ਨੇ ਜੀ ਉਹ ਥੋੜੇ ਹੀ ਨੇ ਪੈਸੇ ਉਹ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ ਤੁਹਾਨੂੰ 5 ਸਾਲ ਵੇਚੂਗਾ ਇਹ ਵੀ ਦੇਖ ਲਿਓ ਫਿਰ ਤੁਸੀਂ ਉਹਦੇ ਕੋਲ ਗੁੱਸਾ ਨਹੀਂ ਕਰ ਸਕਦੇ ਇਹ ਤੁਸੀਂ ਕਹਿੰਦਾ ਵੀ ਹਾਂ ਜੀ ਮੈਂ ਤਾਂ 3000 ਰੁਪਏ ਦੀ ਕਬੋਟ ਵੇਚੂਗਾ ਜੀ 5 ਬੋਟਾਂ ਨੇ 15000 ਫੜਾਓ ਉਹਨੇ ਦਿੱਤਾ 15000 ਉਹ ਤੋਂ ਬਾਅਦ ਕੋਈ ਕੰਮ ਪੈ ਗਿਆ ਤੁਹਾਨੂੰ ਜਵਾਗ ਦੇ ਨੰਬਰ ਵਧੀਆ ਆ ਗਏ ਤੁਸੀਂ ਉਹਦੇ ਕੋਲ ਚਲੇ ਗਏ ਵੀ ਨੌਕਰੀ ਦਿਓ ਉਹ ਕਹੂਗਾ 10 ਲੱਖ ਲੱਗੂਗਾ ਜੀ ਤੁਸੀਂ ਕਹੋਗੇ ਕਮਾਲ ਕਰਦੇ ਹੋ ਜੀ ਐਮਐਲਏ ਸਾਹਿਬ ਆਈਏ ਤੁਹਾਨੂੰ ਵੋਟਾਂ ਪਾਈਆਂ ਉਹ ਕਹੂਗਾ ਜੀ ਆ ਕੱਢਿਓ ਕਰਾਂ ਹਾਂ ਅੱਛਾ ਤੁਸੀਂ ਪਾਈਆਂ ਤੁਹਾਡੇ ਪੰਜ ਨੇ ਹਨਾ ਹਾਂ ਜਿਹੜਾ ਤੁਹਾਡਾ ਰੇਟ ਸੀ ਉਹਦੋਂ 3000 ਰੁਪਏ ਸੀ ਤੁਸੀਂ 15000 ਲੈ ਲਿਆ ਉਹ ਤੁਹਾਡਾ ਰੇਟ ਸੀ 10 ਲੱਖ ਸਾਡਾ ਰੇਟ ਹੈ ਫਿਰ ਕੀ ਕਹਦੋਂਗੇ ਨੌਕਲੇ ਕੀ ਕਹਦੋਂਗੇ ਉਹਨਾਂ ਨੂੰ ਜਵਾਬ ਦੇ ਦੋਂਗੇ ਕੋਈ ਪੜਿਆਉਂਗੇ ਵੀ ਹਾਂ ਯਾਰ ਇਸ ਕਰਕੇ ਬੋਟ ਨੂੰ ਕਹਿੰਦੇ ਆ ਹਿੰਦੀ ਚ ਕਹਿੰਦੇ ਮਤਦਾਨ ਆਪਣੀ ਮਤ ਦਾ ਦਾਨ ਆਪਣੀ ਅਕਲ ਤਾਨ ਕਰਨੀ ਹੈ ਕਿ ਮੇਰੀ ਅਕਲ ਮੁਤਾਬਕ ਆ ਬੰਦਾ ਬਣਨਾ ਚਾਹੀਦਾ ਪਰ ਤਲੀਓ ਅਕਲ ਬਸ 19 ਤਰੀਕ ਨੂੰ ਉਹ ਬੰਦਾ ਬਣਨਾ ਚਾਹੀਦਾ ਜਿਹੜਾ ਗਾਲਾਂ ਕੱਢੂਗਾ ਡੂਡਸਲ ਗਾਲਾਂ ਕੱਢੂ ਹੋਰ ਕੋਈ ਕੰਮ ਨਹੀਂ ਉਹਦੇ ਕੋਲੇ ਕਿਆ ਉਹ ਬੰਦਾ ਬਣਨਾ ਚਾਹੀਦਾ ਜਿਹਨੇ ਡੂਟ ਸਾਲਾਂ ਚ ਕੰਮ ਆਂਦੀਆਂ ਨੇ ਏਰੀਆ ਲਿਆ ਦੇਣੀਆਂ ਨੇ ਉਹ ਬੰਦਾ ਬਣਾਓ ਨਾ ਫੇਸਬੁਕ ਦੇਣ ਆਉਣਗੇ ਤੁਹਾਨੂੰ ਇਹ ਇਹ ਆਉਂਦੇ ਇੱਕ ਰਾਤ ਪਹਿਲਾਂ ਤਾਂ ਕਿ ਯਾਦ ਰਹਿ ਜਾਣ ਜਾਂ ਦੋ ਰਾਤਾਂ ਪਹਿਲਾਂ ਵੀ ਆ ਜਾਂਦੇ ਆ ਜੇ ਤੁਹਾਨੂੰ ਇਹ ਪੈਸੇ ਪੂਸੇ ਵੰਡਣ ਆਏ ਤਾਂ ਮੇਰੇ ਹੱਥ ਬਨ ਕੇ ਬੇਨਤੀ ਅਜਵਾਰ ਕੈਂਪ ਵਾਲਿਓ ਜਵਾਬ ਨਾ ਦਿਓ ਲక్ష్ਮੀ ਕਰੇ ਉਹ ਆਈ ਮੋੜੀਦੀ ਨਹੀਂ ਹੁੰਦੀ ਆਪਾਂ ਤਾਂ ਦੀਵਾਲੀ ਵੇਲੇ ਦਰਵਾਜ਼ੇ ਖੁੱਲੇ ਰੱਖਦੇ ਆ ਵੀ ਲక్ష్ਮੀ ਆ ਜੇ ਉਹ ਚੱਕਰ ਚੂਰੀਆਂ ਵੀ ਹੋ ਜਾਂਦੀਆਂ ਕਈ ਵਾਰੀ ਲక్ష్ਮੀ ਚਲੀ ਜਾਂਦੀ ਜਿਹੜੀ ਹੁੰਦੀ ਹੈ ਪਰ ਇੰਨਾ ਕਰਦੇ ਹੋ ਵੀ ਉਹਨਾਂ ਨੂੰ ਕਹਦੇ ਹੋ ਵੀ ਹਾਂ ਤੇ 19 ਤਰੀਕ ਨੂੰ ਇੱਕ ਨੰਬਰ ਝਾੜੂ ਵਾਲਾ ਬਟਨ ਦਬਕੇ ਕਰਦੇ ਹੋ ਵੀ ਹਾਂ ਤੇ ਜਿਹੜੇ ਜਿਹੜੇ ਸਮਝ ਗਏ ਤਾੜੀ ਮਾਰ ਦਿਓ ਬਾਕੀਆਂ ਨੂੰ ਮਾਫ਼ ਹੈ ਬਹੁਤ ਸਮਝਦਾਰ ਲੱਗਦਾ ਬਹੁਤ ਸਮਝਦਾਰ ਲੱਗਦਾ ਸਮਝ ਗਏ ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਮੈਂ ਮਿਲ ਲੂੰਗਾ ਮਿਲ ਲੂੰਗਾ ਬਾਅਦ ਮਿਲੂੰ ਪਿਚਾੜੋ ਨਾ ਟੋਕੋ ਵਿਚਾਲੋ ਨਾ ਟੋਕੋ ਬੱਚਾ ਆਰਾਮ ਨਾਲ ਕੋਈ ਨਾ ਕੋਈ ਬਾਤ ਤੇ ਦੇਖੋ ਤਾਂ ਤੁਹਾਡੇ ਕੋਲੇ ਤਾਂ ਆਇਆ ਕਿ ਤੁਸੀਂ ਆਪਦਾ ਫੈਸਲਾ ਆਪ ਕਰੋ ਕਿ ਤੁਹਾਡੇ ਬੱਚਿਆਂ ਦੀ ਕਿਸਮਤ ਕਿਹੋ ਜਿਹੀ ਹੱਥਾਂ ਜਾਣੀ ਚਾਹੀਦੀ ਹੈ ਤੁਹਾਡੇ ਬੱਚਿਆਂ ਦੀ ਕਿਸਮਤ ਤੁਹਾਡੇ ਪੜ੍ਹੇ ਲਿਖੇ ਜਵਾਕਾਂ ਦੀ ਕਿਸਮਤ ਕਿਦੇ ਹੱਥ ਜਾਣੀ ਜਾਏਗੀ ਜਿਹੜਾ ਕੰਮ ਕਰਾਊਗਾ ਜਾਂ ਜਿਹੜਾ ਗਾਲਾਂ ਕੱਢੂਗਾ ਜਾਂ ਹੰਕਾਰ ਕਰੂਗਾ ਮੈਨੂੰ ਆ ਮਿੱਡੇ ਮੀਲ ਵਾਲੇ ਬੈਠੇ ਐ ਭੈਣਾ ਮੇਰੀਆਂ ਇਹਨਾਂ ਨੇ ਆ ਦੇਖ ਕੇ ਦਿੱਤਾ ਮਤਲਬ ਹਜੇ ਤੱਕ ਅਸੀਂ ਆਹੀ ਲਿਖੀ ਜਾਂਦੇ ਆ ਜਿਹੜਾ ਕਿ ਇਨਸਾਨੀਅਤ ਦੇ ਨਾਤੇ ਦੋ ਤਿੰਨ ਮੰਗਾ ਹਜਿਆ ਨੇ ਮੈਂ ਪੜੀਆਂ ਇਨਸਾਨੀਅਤ ਦੇ ਨਾਤੇ ਵੀ ਬਣਦੀਆਂ ਬੱਚਾ ਪੈਦਾ ਹੋਣਾ ਉਹਦੀ ਛੁੱਟੀ ਨਹੀਂ ਬਣਦੀ ਵੀ ਲੇਡੀ ਦੀ ਪਤਾ ਨਹੀਂ ਕਿੱਥੋਂ ਕਾਨੂੰਨ ਬਣਾ ਕੇ ਰੱਖਤੇ ਕਿ ਨਹੀਂ ਜੀ ਇਹਨਾਂ ਨੂੰ ਤਾਂ ਛੁੱਟੀ ਮਿਲ ਜਾ ਕਰੂਗੀ ਤੇ ਇਹਨਾਂ ਨੂੰ ਨਹੀਂ ਮਿਲਦੀ ਕੀ ਗੱਲ ਜੀ ਉਹ ਉਹ ਕਿਸੇ ਹੋਰ ਕਿਸਮ ਦੇ ਬੱਚੇ ਪੈਦਾ ਕਰਦੀਆਂ ਫਿਰੋ ਸਾਰਿਆਂ ਨੂੰ ਕਿਉਂ ਨਹੀਂ ਮਿਲਦੇ ਸਕੇ ਥੋੜੀ ਮੰਗ ਹੈ ਇੱਕ ਇਹ ਤੁਹਾਨੂੰ ਪਰਸੂਤਾ ਛੁੱਟੀ ਚਾਹੀਦੀ ਹੈ ਨਾ ਪ੍ਰਵੀਨ ਕੁਮਾਰ ਜੀ ਬੈਠਿਆ ਉਹਨਾਂ ਨੇ ਨੰਬਰ ਦਿੱਤਾ ਮੈਂ ਤੁਹਾਨੂੰ ਫੋਨ ਕਰੂੰਗਾ ਮੈਂ ਕਰੂੰਗਾ ਅਸੀਂ ਤਾਂ ਚਾਹੁੰਦੇ ਆ ਕਿ ਸਾਰਿਆਂ ਨੂੰ ਹੱਕ ਇਨਸਾਨੀਅਤ ਦੇ ਮਿਲਣ ਜੀ ਚਾਹੇ ਉਹ ਪੀ ਐਨ ਚਾਹੇ ਉਹ ਚਕਰੀ ਪਰ ਸਪੈਸ਼ਲ ਸੈਕਟਰੀ ਚੀਫ ਸੈਕਟਰੀ ਹੈ ਇੱਕੋ ਜੀ ਇਨਸਾਨੀਅਤ ਦੇ ਨਾਤੇ ਤਾਂ ਸਾਰਿਆਂ ਨੂੰ ਬਣਦਾ ਨਾ ਹਰੇਕ ਨੂੰ ਹੱਕ ਮਿਲਣੇ ਚਾਹੀਦੇ ਆ ਹੱਕਾਂ ਦੀ ਲੜਾਈ ਲੜ ਰਹੇ ਆ ਅਰਵਿੰਦ ਕੇਜਰੀਵਾਲ ਜੀ ਨੇ ਪਾਰਟੀ ਸ਼ੁਰੂ ਕੀਤੀ ਹੱਕਾਂ ਦੀ ਲੜਾਈ ਲੜ ਰਹੇ ਆ ਤੋਂ ਇਸ ਕਰਕੇ ਜਵਾਰ ਕੈਂਪ ਵਾਲਿਓ 72 ਨੰਬਰ ਪਾਡ ਵਾਲਿਓ ਮੈਨੂੰ ਤਾਂ ਜਿਹੜੇ ਹਿਸਾਬ ਤੇ ਮੈਂ 2-3 ਦਿਨਾਂ ਤੋਂ ਇੱਥੇ ਆ ਇੱਥੇ ਰਹੂੰਗਾ ਹੁਣ ਮੈਂ ਮੈਨੂੰ ਜਿਹੜੇ ਹਿਸਾਬ ਤੇ ਬੱਦਲਬਾਈ ਜੀ ਲੱਗਦੀ ਐ ਮੈਂ ਮੈਂ ਵੀ ਬਹੁਤ ਇਲੈਕਸ਼ਨਾਂ ਲੜ ਲੀਆਂ ਮੈਨੂੰ ਵੀ ਪਤਾ ਲੱਗ ਜਾਂਦਾ ਅੱਖਾਂ ਦੇਖ ਕੇ ਹੀ ਵੀ ਐਦ ਕੀ ਦਾ ਤੁਸੀਂ ਫਿਰ ਰਿਕਾਰਡ ਤੋੜੋਂਗੇ ਮੈਨੂੰ ਲੱਗਦਾ ਜਿਹੜੇ ਹਿਸਾਬ ਤੇ ਤੁਸੀਂ ਤੈਨੋਂ ਜਿਹੜੇ ਹਾਲ ਤੇ ਤੁਸੀਂ ਜੋਸ਼ ਦਿਖਾ ਰਹੇ ਹੋ ਜਜ਼ਬਾ ਦਿਖਾ ਰਹੇ ਹੋ ਜੀ ਕਿਹੜਾ ਮਰਜ਼ੀ ਰਕਾਰਡ ਤੋੜਦੇ ਹੋ ਜੀ 33 ਤੇ ਮਹਿੰਦਰ ਭਗਤ ਜੀ 37000 ਤੇ ਜਿੱਤੇ ਸੀ ਇਹ ਕਹਿੰਦੇ 47 ਤੇ ਜਿਤਾਵਾਂਗੇ ਜੀ 50 ਤੇ ਜੀ ਝਾਂ ਕਰਦੀ ਹੈ ਫਿਰ ਯਾਦ ਨੇ ਮੇੜੀ ਚਲੋ 51 ਦਾ ਸ਼ਗਨ ਕਿੰਨੇ ਮੇੜੋ ਯਾਰ ਨਾ ਥੋੜੀ ਨਾ ਸਾਡੀ 51 ਤੇ ਨਿਵੇੜੋ ਆਪਾਂ ਕਰਦੇ ਨਹੀਂ ਉਹ ਦੁਕਾਨਦਾਰ ਨਾਲ ਨਾ ਤੇਰੀ ਨਾ ਮੇਰੀ ਲੈ 51 ਤੇ ਗੱਲ ਖਤਮ ਤੁਸੀਂ ਕਰਕੇ ਤੁਹਾਡੇ ਕੋਲੇ ਆਏ ਆ ਕਿ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਹਰ ਘਰ ਦਾ ਚੁੱਲ੍ਹਾ ਬਲੇ ਕਿਸੇ ਨੂੰ ਕਿਸੇ ਮੂਰੇ ਹੱਥ ਨਾ ਡਾੜਨਾ ਪਵੇ ਹਰ ਘਰ ਦੇ ਵਿੱਚ ਖੁਸ਼ੀਆਂ ਹੋਣ ਇੱਕ ਦੂਜਿਆਂ ਦੀਆਂ ਖੁਸ਼ੀਆਂ 'ਚ ਵਾਦੇ ਕਰਦੇ ਰਹੀਏ ਜਾ ਕੇ ਕੋਈ ਰੋਵੇ ਨਾ ਜੇ ਆਖਿਰਕਤ ਤੁਰਨਾ ਹੋਵੇ ਤੋ ਇਹੀ ਉਮੀਦ ਕਰਦੇ ਆ ਜਿਨੇ ਨੌਜਵਾਨ ਮੁੰਡੇ ਆਏ ਆ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੋ ਤੁਹਾਡੇ ਜੋਸ਼ ਕਰਕੇ ਹੀ ਇੱਥੇ ਫਿਰਦੇ ਆ ਕਿਉਂਕਿ ਜੋਸ਼ ਵੀ ਚਾਹੀਦਾ ਨਾਲ ਹੋਸ਼ ਵੀ ਚਾਹੀਦਾ ਬਜ਼ੁਰਗਾਂ ਦਾ ਹੋਸ਼ ਨੌਜਵਾਨਾਂ ਦਾ ਜੋਸ਼ ਜਦੋਂ ਇਕੱਠਾ ਹੋ ਜੇ ਫਿਰ ਕੋਈ ਦੁਨੀਆ ਦੀ ਐਸੀ ਤਾਕਤ ਨਹੀਂ ਹੈਗੀ ਕਿ ਜਿਹੜੀ ਤੁਹਾਨੂੰ ਮੰਜ਼ਲ ਤੇ ਪਹੁੰਚਣ ਤੋਂ ਰੋਕ ਦੇਵੇ ਉਹ ਤਾਂ ਉਹ ਤਾਂ ਵਿਚਾਰੇ ਕਲੀਆਂ ਗੁਲੀਆਂ ਚ ਹੀ ਫਿਰਦੇ ਆ ਉਹ ਗਲੀਆਂ 'ਚ ਵੀ ਜਦੋਂ ਇੱਕ ਜੇ ਘਰ ਦਾ ਕੁੰਡਾ ਖੜਕਾਉਂਦੇ ਆ ਉਹ ਮੋੜ ਦਿੰਦੇ ਆ ਤੇ ਭਾਈ ਧੰਨਵਾਦ ਜੀ ਤੇ ਉਹ ਮੈਨੂੰ ਕੋਈ ਬੰਦਾ ਕਹਿੰਦਾ ਕਹਿੰਦਾ ਯਾਰ ਵੀ ਕਾਂਗਰਸੀ ਸੀਗਾ ਉਹ ਇਹਨਾਂ ਜਦੋਂ ਜਾਣੇ ਆ ਜਲੰਧਰ ਦੀ ਗੱਲ ਆ ਜਦੋਂ ਅਗਜੀ ਖੜੇ ਸੀਗੇ ਕਹਿੰਦੇ ਜੀ ਅਸੀਂ ਜਿੱਤਾਂਗੇ ਮੈਂ ਯਾਰ ਨਹੀਂ ਯਾਰ ਲੋਕ ਤਾਂ ਸਾਨੂੰ ਕਹਿੰਦੇ ਨੇ ਇਹ ਨਹੀਂ ਨਹੀਂ ਅਸੀਂ ਜਦੋਂ ਜਾਣੇ ਆ ਨਾ ਅ ਜੋ ਟੂ ਡੋਰ ਕਹਿੰਦਾ ਸੀ ਕਿ ਐਸ ਵਾਰ ਵੋਟਾਂ ਸਾਨੂੰ ਪਾਇਓ ਕਹਿੰਦਾ ਹਾਂਜੀ ਲੋਕ ਕਹਿੰਦੇ ਨੇ ਐਸ ਕੀ ਵੋਟਾਂ ਆਪ ਨੂੰ ਹੀ ਪਾਵਾਂਗੇ ਜੀ ਤੇ ਬਾਅਦ ਜਦੋਂ ਰਿਜ਼ਲਟ ਆਇਆ ਕਹਿੰਦਾ ਯਾਰ ਅਸੀਂ ਤਾਂ ਕਹਿੰਨਾ ਆਪ ਨੂੰ ਅਸੀਂ ਸਮਝਦੇ ਰਹੇ ਉਹ ਆਪ ਨੂੰ ਕਹਿੰਦਾ ਆਪਣੀ ਪਾਰਟੀ ਸੀ ਕਹਿੰਦਾ ਉਹ ਤੋਂ ਰਿਜ਼ਲਟ ਤੋਂ ਬਾਅਦ ਬਦਲ ਗਿਆ ਉਹਨਾਂ ਨੂੰ ਹੁਣ ਅਸੀਂ ਕਹਿ ਕੇ ਭੇਜ ਦਿੰਦੇ ਆ ਸ਼ੂਰਾਂ ਨੂੰ ਵੀ ਵੋਟਾਂ ਆਪ ਨੂੰ ਪਾਵਾਂਗੇ ਉਹ ਕਹਿੰਦਾ ਵੀ ਆਪਾਂ ਨੇ ਕਿਹਾ ਆਪਾਂ ਨੂੰ ਪਾਵਾਂਗੇ ਇਹ ਤਾਂ 23 ਤਰੀਕ ਨੂੰ ਪਤਾ ਲੱਗੂ ਵੀ ਆਪ ਦਾ ਮਤਲਬ ਕੀ ਸੀ ਆਪਣੀ ਪਾਰਟੀ ਦਾ ਨਾਮ ਵੀ ਆਪ ਬਣਦਾ ਨਾ ਅਮਾਦੀ ਪਾਰਟੀ ਕਰਕੇ ਜਦੋਂ ਵੀ ਤੁਸਿੰਮ ਬੁਲਾਉਣਾ ਹੋਇਆ ਮੈਨੂੰ ਬੁਲਾਉਣਾ ਆਇਆ ਮੈਂ ਹਾਜ਼ਰ ਆਂ ਸੰਜੀਵ ਰੋੜਾ ਤੁਹਾਡੇ ਚ ਬੈਸੀ ਤੁਹਾਡੇ ਆਪਣੇ ਨੇ ਹਾਜ਼ਰ ਆਂ ਤੇ ਮੰਤਰੀ ਸਹਿਬਾਨ ਜਾਂ ਜਿੰਨੇ ਵੀ ਸਾਡੇ ਅਸੀਂ ਤੁਹਾਡੇ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਅਸੀਂ ਸਾਨੂੰ ਕੋਈ ਹੋਰ ਕੰਮ ਨਹੀਂ ਹੁਣ ਤਾਂ ਇਸੇ ਕੰਮ ਤੇ ਆਂ ਬਸ ਵੀ ਪ੍ਰਮਾਤਮਾ ਸਮੱਤ ਬਖਸ਼ੇ ਬਲ ਬਖਸ਼ੇ ਵੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹ ਨਿਭਾਉਣ ਦੇ ਕਾਬਿਲ ਹੋਈਏ ਨਹੀਂ ਤਾਂ ਉਹਨਾਂ ਦਾ ਉਹਨਾਂ ਦੀ ਲੜਾਈ ਹੋਰ ਕੀ ਹੈ ਮੇਰੇ ਨਾਲ ਕੀ ਹੈ ਜਿਹੜੇ ਵਿਰੋਧੀ ਪਾਰਟੀਆਂ ਮੈਨੂੰ ਗਾਲ੍ਹਾਂ ਦਿੰਦੇ ਉਹਨਾਂ ਨੇ ਇੱਕੋ ਹੀ ਝਗੜਾ ਹੈ ਵੀ ਆਮ ਘਰਾਂ ਦਾ ਮੁੰਡਾ ਯਾਰ ਐਡੀ ਵੱਡੀ ਕੁਰਸੀ ਤੇ ਕਿਉਂ ਬਹਿ ਗਿਆ ਇੱਥੇ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਹੁੰਦੇ ਬਸ ਆਹੀ ਰੌਲਾ ਉਹਨਾਂ ਦਾ ਆਹੀ ਦੁੱਖ ਹੈ ਹੁਣ ਉਹ ਮੁੰਡੇ ਉਹਨਾਂ ਦੇ ਮੈਂ ਕੀ ਕਰਾਂ ਜੇ ਨਲਾਇਕ ਨਿਕਲੇ ਮੈਂ ਕੀ ਕਰਾਂ ਬਈ ਦੇਖ ਲਓ ਤੁਸੀਂ ਸਾਰਿਆਂ ਦੇ ਦੇਖੋ ਆਪਦੇ ਮੁੰਡਿਆਂ ਨੂੰ ਲਾਂਚ ਕਰੀ ਜਾਂਦੇ ਆ ਉਹਨੂੰ ਕਰੀ ਨਹੀਂ ਹੋ ਸਕਦਾ ਜੀ ਐ ਕੋਈ ਪਬਲਿਕ ਤੇ ਤੁਸੀਂ ਪਹ੍ਰਿਸ਼ਤੀ ਥੋੜੀ ਕਰਾਈ ਐ। ਵੀ ਇਹੀ ਆਉਣਗੇ ਜੀ। ਇਹ ਨੰਬਰਦਾਰੀ ਥੋੜੀ ਐ। ਕੋਈ ਗਾਂ ਮੁੰਡਾ ਨੰਬਰਦਾਰ, ਮੁੰਡਾ ਗਾਂ ਨੰਬਰਦਾਰ। ਉਹ ਗੱਲ ਐ ਨਾ ਵੀ ਕੋਈ ਮੁੰਡਾ ਸੀ ਉਹ ਕਹਿੰਦਾ ਬੇਬੇ ਤੇ ਆਵਰੇ ਪਿੰਡ ਵਾਲਾ ਨੰਬਰਦਾਰ ਮਰ ਗਿਆ ਫੇਰ ਕੌਣ ਬਣੂ? ਕਹਿੰਦੀ ਪੁੱਤ ਉਹਦਾ ਮੁੰਡਾ ਬਣੂ। ਐ ਜੇ ਉਹਦਾ ਮੁੰਡਾ ਵੀ ਮਰ ਗਿਆ ਕਹਿੰਦੀ ਪੁੱਤ ਉਹਦਾ ਛੋਟਾ ਮੁੰਡਾ ਬਣ ਜੂ। ਕਹਿੰਦਾ ਛੋਟਾ ਵੀ ਮਰ ਗਿਆ। ਕਹਿੰਦੀ ਪੁੱਤ ਉਹਦਾ ਭਾਈ ਬਣ ਜੂ। ਇਹਨਾਂ ਜਿਹੜਾ ਭੋੜਾ ਬਾਈ ਮਰ ਗਿਆ ਉਹ ਕਹਿੰਦੀ ਪੁੱਤ ਪਾ ਮੈਂ ਸਾਰਾ ਪਿੰਡ ਮਰ ਜਾ ਤੇਰੀ ਵਾਰੀ ਨਹੀਂ ਆਉਣੀ ਮੈਂ ਇਹਨਾਂ ਨੂੰ ਕਹਿਣਾ ਤੂੰ ਮਰਜੀ ਕਰੀ ਜੋ ਥੋਡੀ ਵਾਰੀ ਨਹੀਂ ਆਉਣੀ ਹੁਣ ਲੋਕਾਂ ਦੀ ਵਾਰੀ ਆਈ ਹੋਈ ਆ ਹੁਣ ਪਬਲਿਕ ਦੀ ਵਾਰੀ ਆਈ ਹੋਈ ਆ ਲੋਕਾਂ ਦੀ ਵਾਰੀ ਆ ਆਮ ਲੋਕਾਂ ਦੀ ਵਾਰੀ ਆ ਆਮ ਜਨਤਾ ਦੀ ਵਾਰੀ ਆ ਤੂੰ ਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਥੋੜਾ ਜਿਹਾ ਹੋਰ ਥੋੜਾ ਜਿਹਾ ਹੋਰ ਵੋਲਿਊਮ ਵੋਲਿਊਮ ਥੋੜੇ ਪਤਾ ਲੱਗੇ ਇਹਨਾਂ ਨੂੰ ਇੱਥੇ ਵੀਰਦੇ ਹੋਣੇ ਇੱਥੇ ਫਿਰ ਦਿਉਣੇ ਐ ਐਸੇ ਬੜਜ ਕਰ ਫਿਰ ਉਹਦੇ ਉੱਥੇ ਤੱਕ ਤਾਂ ਪਹੁੰਚਾਓ ਆਵਾਜ਼ ਛੋੜੇ ਸ਼ੀਸ਼ੇ ਹੱਲਣ ਨੇ ਜੇ ਕਰੇ ਟੜਤੜੀ ਜੀ ਲੱਗੇ ਇਹ ਇਨਕਲਾਬ ਇਨਕਲਾਬ ਬੋਲੇ ਸੋਨਿਆਲ ਭਾਰਤ ਮਾਤਾ ਕੀ ਜੈ ਬਹੁਤ ਬਹੁਤ ਧੰਨਵਾਦ ਜਿਉਂਦੇ ਵਸਦੇ ਰਹੋ ਆਰਾਮ ਨਾ ਜਾਇਓ ਹੌਲੀ ਜਾਇਓ ਮਾਵਾ ਪੈਣਾ ਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਮੈਂ ਅਗਲੇ ਪ੍ਰੋਗਰਾਮ ਤੇ ਜਾਣਾ। ਤੋਂ ਮੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਮਿਹਨਤ ਦੇ ਵਿੱਚ। ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਪਰ ਪਰ ਮਸ਼ਕਾ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਮਾਲਕ ਤੁਸੀਂ ਹੋ ਜੀ ਡੈਮੋਕ੍ਰੇਸੀ ਚ ਲੋਕਤੰਤਰ ਚ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਉਂਦੇ ਬਸ ਤੇ ਰਹੋ। ਮੇਰਾ ਨੰਗ ਤੇ ਬਸੰਤ ਵਾਰਡ ਵਾਸੀਆਂ ਵੱਲੋਂ ਮਾਜੋਗ ਮੁੱਖ ਮੰਤਰੀ ਸਾਹਿਬ ਦਾ